ਮੇਰੀ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿਰਪਾ ਕਰਕੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ ਪੂਰੀ ਦੁਨੀਆ ਜਾਣਦੀ ਹੈ ਕਿ ਇਹਨਾਂ ਹੜ੍ਹਾਂ ਦੇ ਨਾਲ ਕਿੰਨੀ ਭਿਆਨਕ ਤਬਾਹੀ ਪੰਜਾਬ ਦੀ ਹੋਈ ਹੈ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਟਵੀਟ ਕਰਕੇ 240 ਕਰੋੜ ਰੁਪਏ ਦੀ ਗੱਲ ਕਰਦੇ ਹੋ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ ਉਹਨਾਂ ਨੇ ਖੁਦ ਮੰਨਿਆ ਕਿ ਨੁਕਸਾਨ ਬਹੁਤ ਵੱਡਾ ਹੈ ਉਹ ਸਿਰਫ 1600 ਕਰੋੜ ਰੁਪਏ ਦੀ ਅਨਾਉਂਸਮੈਂਟ ਕਰਕੇ ਵਾਪਸ ਚਲੇ ਗਏ ਲੇਕਿਨ ਬੀਜੇਪੀ ਦੇ ਕਿਸੇ ਲੀਡਰ ਦੀ ਵੀ ਹਾਲਾਂਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਉੱਥੇ ਸੀ ਹਿੰਮਤ ਨਹੀਂ ਹੋਈ ਕਿ ਉਹ ਦਬੀ ਜ਼ੁਬਾਨ ਦੇ ਵਿੱਚ ਵੀ ਕਹਿ ਸਕਣ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਹ 1600 ਕਰੋੜ ਰੁਪਏ ਦੇ ਨਾਲ ਕੀ ਬੰਨਣਾ ਹੈਗਾ ਉਲਟਾ ਪੰਜਾਬ ਨੂੰ ਹੋਰ ਪ੍ਰੇਸ਼ਾਨ ਕਰਨ ਵਾਸਤੇ ਪੰਜਾਬ ਦਾ અપਮਾਨ ਕਰਨ ਵਾਸਤੇ ਰੱਜ ਕੇ ਝੂਠ ਬੋਲਿਆ ਗਿਆ ਕਿ ਪੰਜਾਬ ਦੇ ਕੋਲੇ 12000 ਕਰੋੜ ਰੁਪਇਆ ਪਹਿਲਾਂ ਤੋਂ ਪਿਆ ਹੈ ਤੇ ਜਦੋਂ ਮਾਨਜੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਕਿ 2010 ਦੇ ਵਿੱਚ ਐਸਡੀਆਰ ਐਫ ਜਿਹੜਾ ਫੰਡ ਬਣਾਇਆ ਗਿਆ ਸੀ ਤੇ ਹੁਣ ਤੱਕ ਸਿਰਫ 5000 12 ਕਰੋੜ ਰੁਪਇਆ ਕੇਂਦਰ ਵੱਲੋਂ ਆਇਆ ਹੈ ਜਿਸ ਤੋਂ 3800 ਕਰੋੜ ਰੁਪਇਆ ਖਰਚ ਹੋ ਗਿਆ ਔਰ ਸਿਰਫ 1200 ਕਰੋੜ ਰੁਪਇਆ ਪੈਂਡਿੰਗ ਹੈ ਤੇ ਤੁਸੀਂ 1200 ਕਰੋੜ ਨੂੰ 12000 ਕਰੋੜ ਦੱਸ ਰਹੇ ਹੋ ਔਰ ਚੈਲੰਜ ਕੀਤਾ ਗਿਆ ਕਿ ਜਾਖੜ ਸਾਹਿਬ ਦੱਸਣ ਕਿ ਜਿਹੜੀ ਇਹ ਫਿਗਰ ਦਿੱਤੀ ਗਈ ਹੈ ਹਰ ਸਾਲ ਦੀ ਇਸ ਅਮਾਉਂਟ ਦੇ ਵਿੱਚ ਕਿੱਥੇ ਫਰਕ ਹੈ ਪਰ ਅੱਜ ਤੱਕ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿਸੇ ਵੀ ਬੀਜੇਪੀ ਲੀਡਰ ਦੀ ਹਿੰਮਤ ਨਹੀਂ ਹੋਈ ਕਿ ਉਹ ਦੱਸ ਕਰਨ ਕਿ ਜੋ ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕੀਤਾ ਸੀ ਕਿ 5000 12 ਕਰੋੜ ਰੁਪਇਆ ਆਇਆ ਤੇ ਅੱਜ ਤੁਸੀਂ ਫਿਰ ਗੋਲ-ਗੋਲ ਤੁਹਾਾਰੇ ਲੋਕਾਂ ਨੂੰ ਬਿਲਕੁਲ ਸਮਝਿਆ ਹੋਇਆ ਲੋਕਾਂ ਨੂੰ ਪੰਜਾਬ ਨੂੰ ਗੁੰਮਰਾਹ ਕਰ ਰਹੇ ਹੋ ਪੰਜਾਬ ਦੀ ਜਨਤਾ ਅਸਲੀਅਤ ਜਾਣਦੀ ਹੈ ਸੋ ਮੇਰੀ ਤੇ ਹੱਥ ਜੋੜ ਕੇ ਬੇਨਤੀ ਪੰਜਾਬ বিজেপি ਦੇ ਲੀਡਰਾਂ ਨੂੰ ਹੈ ਜਾਖੜ ਸਾਹਿਬ ਨੂੰ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਨਾਲ ਨਹੀਂ ਖੜੇ ਹੋ ਸਕਦੇ ਜੇਕਰ ਤੁਸੀਂ ਪੰਜਾਬ ਵਾਸਤੇ ਕੇਂਦਰ ਸਰਕਾਰ ਤੋਂ ਆ ਰਾਹਤ ਪੈਕੇਜ ਮੰਗ ਨਹੀਂ ਸਕਦੇ ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ ਔਰ ਸਾਡਾ ਸਿਰਫ ਜਿਹੜਾ 60 ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਕੇਂਦਰ ਨੇ ਰੋਕਿਆ ਹੋਇਆ ਹੈ ਸਿਰਫ ਉਹ ਰਿਲੀਜ਼ ਕਰਵਾ ਦਿਓ ਅਸੀਂ ਤਦ ਵੀ ਤੁਹਾਡੀ ਧੰਨਵਾਦੀ ਹੋਵਾਂਗੇ